ਕੜਾਕੇ ਦੀ ਧੁੱਪ ਤੋਂ ਬਾਅਦ ਲਗਾਤਾਰ ਮਾਨਸੂਨ ਆਉਣ ਦੀ ਤਿਆਰੀ ਵੀ ਹੈ ਜਿਹੜੀ ਪੰਜਾਬ ਦੇ ਅੰਦਰ ਹੋ ਚੁੱਕੀ ਹੈ ਔਰ ਲਗਾਤਾਰ ਪ੍ਰਸ਼ਾਸਨ ਵੱਲੋਂ ਇਸ ਗੱਲ ਦੀ ਜਾਣਕਾਰੀ ਹੈ ਜਿਹੜੀ ਆਮ ਜਨਤਾ ਨੂੰ ਦਿੱਤੀ ਜਾ ਰਹੀ ਹੈ ਕਿ ਮਾਨਸੂਨ ਆਉਣ ਵਾਲਾ ਹੈ, ਜਿਸ ਨੂੰ ਲੈ ਕੇ ਵਿਧਾਨ ਸਭਾ ਹਲਕਾ ਨਾਭਾ ਦੀ ਜੇ ਗੱਲ ਕਰੀਏ ਤਾਂ ਭੋੜੇ ਸੈਫਨ ਦੀ ਬਹੁਤ ਨੁਕਸਾਨ ਹੈ ਜਿਹੜਾ ਪਿਛਲੇ ਸਾਲ ਪਾਣੀ ਨੇ ਕੀਤਾ ਸੀ। ਕਿਸਾਨਾਂ ਦਾ ਨੁਕਸਾਨ ਖੜੀ ਫਸਲ ਦਾ ਪਾਣੀ ਆਉਣ ਨਾਲ ਹੋਇਆ ਸੀ। ਉਸ ਗੱਲ ਨੂੰ ਮੁੱਖ ਰੱਖਦਿਆਂ ਹੋਇਆਂ ਇਸ ਵਾਰ ਐਡਵਾਂਸ ਤਿਆਰੀ ਹੈ ਜਿਹੜੀ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਐਸਡੀਐਮ ਤਰਸੇਮ ਚੰਦ ਜੀ ਵੱਲੋਂ ਸਮੁੱਚੇ ਪ੍ਰਸ਼ਾਸਨ ਨੂੰ, ਸੰਬੰਧਿਤ ਮਹਿਕਮੇ ਨੂੰ ਔਰ ਵਿਧਾਇਕ ਐਮਐਲਏ ਗੁਰਦੇਵ ਸਿੰਘ ਦੇਵਮਾਨ ਐਸਡੀਐਮ ਨਾਭਾ ਦੇ ਨਾਲ ਭੋੜੇ ਸੈਫਨ ਤੇ ਪਹੁੰਚੇ ਨੇ, ਜਿੱਥੇ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ 9 ਗੇਟ ਨੇ ਔਰ ਉਹ ਨਾਲ 9 ਗੇਟ ਨੇ, ਉਹਨਾਂ ਦੀ ਸਫਾਈ ਹੈ ਜਿਹੜੀ ਕਰਵਾਉਣੀ ਸ਼ੁਰੂ ਕਰ ਦਿੱਤੀ ਗਈ ਹੈ। ਪਲਾਸਟਿਕ ਦੇ ਥੈਲੇ ਮਿੱਟੀ ਦੇ ਭਰ ਕੇ ਬੰਨ੍ਹ ਲਵਾਉਣ ਉਪਰੰਤ ਕੰਮ ਹੈ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਹੈ। ਤੌਰ ਤੇ ਇਹ ਕੰਮ ਹੈ ਜਿਹੜਾ ਸ਼ੁਰੂ ਕੀਤਾ ਗਿਆ ਤਾਂ ਜੋ ਕਿਸਾਨਾਂ ਦਾ ਨੁਕਸਾਨ ਨਾ ਹੋ ਸਕੇ। ਕੁਝ 5-4 ਦਿਨ ਪਹਿਲਾਂ ਕਿਸਾਨਾਂ ਵੱਲੋਂ ਇਸ ਗੱਲ ਨੂੰ ਲੈ ਕੇ ਆਵਾਜ਼ ਵੀ ਬੁਲੰਦ ਕੀਤੀ ਗਈ ਸੀ ਕਿ ਜਿਹੜੀ ਸੈਫਨ ਦੀ ਸਫਾਈ ਹੈ ਜਿਹੜੀ ਹਲੇ ਤੱਕ ਨਹੀਂ ਹੋਈ। ਗੱਲ ਕਰਾਂਗੇ ਐਸਡੀਐਮ ਨਾਭਾ ਨਾਲ ਤੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਹੋਣਾਂ ਨਾਲ ਕਿ ਕਿਸ ਤਰ੍ਹਾਂ ਸਫਾਈ ਦਾ ਕੰਮ ਹੈ ਜਿਹੜਾ ਸ਼ੁਰੂ ਕਰ ਦਿੱਤਾ ਗਿਆ।
ਪੈਂਦੀ ਹੈ ਤੇ ਕਈ ਪਿੰਡ ਡੁੱਬੇ, ਪਿਛਲੀ ਵਾਰੀ ਵੀ ਕਾਫੀ ਡੁੱਬੇ ਸੀ, ਇਸ ਲਈ ਕਿਸ ਕਿਸ ਤਰ੍ਹਾਂ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ?
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜੀ ਕਿ ਜਿਹੜਾ ਭੋੜੇ ਸਾਈਫਨ ਦੀ ਇਹ ਜਿਹੜੀ ਸਰਹੰਦ ਚੋਅ ਹੈ ਜੀ, ਇਹ ਨਾਭਾ ਵਿਧਾਨ ਸਭਾ ਦੀ ਲਾਈਫ ਲਾਈਨ। ਜਦੋਂ ਵੀ ਬਰਸਾਤ ਹੁੰਦੀ ਹੈ ਜਾਂ ਉੱਪਰੋਂ ਪਾਣੀ ਛੱਡਿਆ ਜਾਂਦਾ ਤਾਂ ਇਹ ਮੇਨ ਜਿਹੜਾ ਪਾਣੀ ਇੱਥੋਂ ਨਿਕਲਦਾ ਸਾਰਾ। ਪਰ ਇਹਦੇ ਜਿਹੜੇ ਦਰਵਾਜ਼ੇ ਨੇ ਜੀ, 9 ਨੇ, 9 ਦੇ 9 ਦਰਵਾਜ਼ੇ ਨੇ। ਪਿਛਲੀਆਂ ਸਰਕਾਰਾਂ ਦੇ ਟਾਈਮ ਕਿਸੇ ਨੇ ਵੀ ਸੁਹਿਰਦਤਾ ਦੇ ਨਾਲ ਕੰਮ ਨਹੀਂ ਕੀਤਾ। ਅਸੀਂ ਪਿਛਲੇ ਸਾਲ ਇਹ ਸ਼ੁਰੂ ਕਰਵਾਇਆ ਸੀਗਾ, ਕਾਫੀ ਹੱਦ ਤੱਕ ਅਸੀਂ ਕੰਮ ਕੀਤਾ ਸੀਗਾ, ਪਰ ਉਹ ਜਿਵੇਂ ਹੋਣਾ ਚਾਹੀਦਾ ਉਸ ਤਰੀਕੇ ਨਾਲ ਨਹੀਂ ਹੋ ਪਾਇਆ ਕਿਉਂਕਿ ਸਮਾਂ ਥੋੜ੍ਹਾ ਸੀ। ਔਰ ਐਤਕੀ ਵੀ ਲੋਕ ਸਭਾ ਦੀ ਇਲੈਕਸ਼ਨ ਕਰਕੇ ਟੈਂਡਰ ਥੋੜ੍ਹਾ ਜਿਹਾ ਲੇਟ ਲੱਗੇ ਨੇ। ਹੁਣ 10 ਲੱਖ ਰੁਪਏ ਦਾ ਟੈਂਡਰ ਲੱਗਿਆ। ਅਸੀਂ ਜਿਹੜਾ ਇੱਕ ਦੀਵਾਰ ਹੈ ਜੀ, ਦੀਵਾਰ ਤੋਂ ਅੰਦਰਲੇ ਜਿਹੜੇ ਦਰਵਾਜ਼ੇ ਨੇ, 7 ਦਰਵਾਜ਼ੇ, ਕਿਉਂਕਿ 2 ਲੀਕੇਜ ਆ ਉਹ ਨਹੀਂ ਬੰਦ ਹੋ ਸਕਦੇ, ਤਾਂ 7 ਦਰਵਾਜ਼ਿਆਂ ਦੀ ਮਨਰੇਗਾ ਦੇ ਜ਼ਰੀਏ ਸਫਾਈ ਔਰ ਉਸ ਤੋਂ ਬਾਹਰ ਜਿਹੜਾ ਹੈ ਜੇਸੀਬੀ ਤੇ ਪੌਪ ਜਿਹੜੀ ਮਸ਼ੀਨ ਆ ਉਹਦੇ ਨਾਲ ਸਫਾਈ ਜਿਹੜੀ ਅਸੀਂ ਕਰਨੀ ਹੈ। ਔਰ ਬਾਕੀ ਬਹੁਤ ਜਲਦੀ ਜਿਹੜੇ ਨਵੇਂ ਟੈਂਡਰ ਨੇ ਉਹ ਲੱਗ ਰਹੇ ਨੇ। ਜਿੰਨੇ ਸਾਡੇ ਕ੍ਰਾਸਿੰਗ ਦੇ ਪੁਲ ਨੇ ਜੀ ਰਸਤੇ 'ਚ, ਜਿਵੇਂ ਵਜ਼ੀਰਪੁਰ ਵਾਲਾ ਪੁਲ ਹੋ ਗਿਆ, ਛਿੰਟਾਂ ਵਾਲੇ ਵਾਲਾ ਪੁਲ ਹੋ ਗਿਆ, ਜਾਂ ਉੱਧਰ ਤੁਸੀਂ ਚਲੇ ਜਾਓ ਤੁੰਗਾ ਕੋਲੇ ਪੁਲ ਹੋ ਗਿਆ, ਉੱਥੇ ਡਾਫ ਲੱਗੀ ਹੋਈ ਹੈ ਜੀ, ਮਿੱਟੀ ਭਰੀ ਪਈ ਹੈ, ਜਿਹਦੇ ਕਰਕੇ ਪਾਣੀ ਓਵਰਫਲੋ ਹੁੰਦਾ। ਉਹਦੀ ਵੀ ਅਸੀਂ ਬਹੁਤ ਜਲਦੀ ਦੀ ਸਫਾਈ ਮੁਕੰਮਲ ਕਰਾਂਗੇ। ਸੋ ਸਾਡਾ ਇਹ ਮਕਸਦ ਹੈ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਸਾਹਿਬ ਦਾ ਮਕਸਦ ਹੈ ਕਿ ਜਿਹੜਾ ਪਿੱਛੋਂ ਪਾਣੀ ਬਰਸਾਤ ਦਾ ਜਾਂ ਉੱਪਰੋਂ ਜਿਹੜਾ ਆਉਂਦਾ ਪਹਾੜਾਂ ਤੋਂ, ਕਿ ਉਹ ਪਾਣੀ ਦੇ ਨਾਲ ਕਿਸਾਨਾਂ ਦੀ ਫਸਲ ਦਾ ਨੁਕਸਾਨ ਨਾ ਹੋਵੇ। ਪਿਛਲੇ ਸਾਲ ਤੁਹਾਨੂੰ ਯਾਦ ਹੋਣਾ ਇੱਥੇ ਵਜੀਦਪੁਰ ਕੋਲੇ ਨਹਿਰ ਟੁੱਟ ਗਈ ਸੀ। ਅਸੀਂ ਬਹੁਤ ਮੁਸ਼ੱਕਤ ਕਰਕੇ ਜਿਹੜੀ ਉਹਦੀ ਨਹਿਰ ਬੰਦ ਕੀਤੀ ਸੀ ਆਪ, ਨਾਲ ਮਿਲਟਰੀ ਵੀ ਲੱਗੀ ਸੀ, ਸਾਡੇ ਵਲੰਟੀਅਰ, ਮੈਂ ਆਪ ਲੱਗਿਆ, ਐਸਡੀਐਮ ਸਾਹਿਬ ਵੀ ਸਾਰੇ ਲੱਗੇ ਸੀਗੇ ਜੀ। ਤੇ ਉਹ ਅਸੀਂ ਚਾਹੁੰਦੇ ਹਾਂ ਕਿ ਉਹ ਹਾਲਾਤ ਦੁਬਾਰਾ ਨਾ ਬਣਨ। ਸੋ ਅੱਜ ਮੈਂ ਇਹਦਾ ਮੁਆਇਨਾ ਕਰਨ ਆਇਆ ਔਰ ਕਿਸਾਨ ਭਰਾਵਾਂ ਨੇ 2 ਦਿਨ ਪਹਿਲਾਂ ਇੱਥੇ ਆ ਕੇ ਗੱਲ ਵੀ ਕੀਤੀ ਸੀ ਕਿ ਇਹਦੀ ਸਫਾਈ ਹੋਵੇ। ਕਿਸਾਨ ਭਰਾ ਸਾਡੇ ਜਿਹੜੇ ਨੇ, ਮੈਂ ਤਾਂ ਬਹੁਤ ਰਿਗਾਰਡ ਕਰਦਾ ਉਹਨਾਂ ਦਾ, ਤੇ ਉਹਨਾਂ ਦੀ ਗੱਲ ਬਿਲਕੁਲ ਸਹੀ ਹੈ ਕਿ ਅਸੀਂ ਜਿਹੜੀ ਇਹ ਭੋੜੇ ਸਾਈਫਨ ਦੀ ਸਫਾਈ ਹੈ, ਇਹ ਪਿਛਲੇ ਮੇਰੇ ਖਿਆਲ ਕਈ ਦਹਾਕਿਆਂ ਤੋਂ ਨਹੀਂ ਹੋਈ। ਉਹ ਪਹਿਲੀ ਵਾਰ ਹੈ ਕਿ ਮੁਕੰਮਲ ਸਫਾਈ ਜਿਹੜੀ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਬਾਕੀ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰੂੰਗਾ, ਜਿੱਥੇ ਸਾਨੂੰ ਜ਼ਰੂਰਤ ਪਈ ਮੈਨ ਪਾਵਰ ਦੀ ਜਾਂ ਕਿਤੇ ਟਰੈਕਟਰਾਂ ਦੀ ਜਾਂ ਕੁਛ ਕਰਾਹੇ ਵਗੈਰਾ ਦੀ, ਤਾਂ ਉੱਥੇ ਜ਼ਰੂਰ ਸਾਡੀ ਮਦਦ ਕਰਨ। ਬਾਕੀ ਸਰਕਾਰ ਜਿਹੜੀ ਇਹ ਕੰਮ ਕਰ ਰਹੀ ਹੈ, ਐਸਡੀਐਮ ਨਾਭਾ ਤਰਸੇਮ ਚੰਦ ਜੀ, ਮੈਂ ਬਤੌਰ ਐਮਐਲਏ, ਸਾਡੀ ਸਾਰੀ ਟੀਮ ਜਿਹੜੀ ਆ, ਸਾਡੇ ਜਿੰਨੇ ਵਲੰਟੀਅਰ ਸਾਹਿਬਾਨ ਨੇ ਇੱਧਰ ਪਿੰਡਾਂ ਦੇ, ਉਹ ਸਾਰੇ ਇੱਥੇ ਸੇਵਾ 'ਚ ਹਾਜ਼ਰ ਰਹਿਣਗੇ। ਅਸੀਂ ਸਾਰੇ ਰਲ ਕੇ ਕੰਮ ਕਰਾਂਗੇ।
ਕਦੋਂ ਤੱਕ ਹੋ ਜਾਊਗਾ ਜੀ?
ਨਹੀਂ ਪ੍ਰਕਿਰਿਆ ਜੀ, ਔਰ ਈਡੀ ਨੇ ਕਿਹਾ ਕਿ ਸਾਨੂੰ 48 ਘੰਟੇ ਦਾ ਸਮਾਂ ਚਾਹੀਦਾ ਕਿ ਸਾਨੂੰ ਕੌਨਫੀਡੈਂਸ ਲਿਆਂ ਤੋਂ ਬਿਨਾਂ ਜ਼ਮਾਨਤ ਜਿਹੜੀ ਦਿੱਤੀ ਗਈ ਹੈ, ਉਹ ਕਾਨੂੰਨੀ ਹੈ ਜੀ। ਦੇਖੋ, ਕੋਰਟ ਦਾ ਮੈਂ ਸਤਿਕਾਰ ਕਰਦਾ, ਕੋਰਟ ਦਾ ਜਿਹੜਾ ਫੈਸਲਾ ਉਹ ਸਿਰ ਮੱਥੇ ਹੁੰਦਾ, ਤੇ ਇਹ ਕਾਨੂੰਨੀ ਪ੍ਰਕਿਰਿਆ ਜੀ, ਉਹ ਕਾਨੂੰਨੀ ਪ੍ਰਕਿਰਿਆ ਜਿਹੜੀ ਆ ਮੁਕੰਮਲ ਹੋਣ ਤੋਂ ਬਾਅਦ ਹੀ ਉਮੀਦ ਕਰਦੇ ਹਾਂ ਕਿ ਕੇਜਰੀਵਾਲ ਸਾਹਿਬ ਜਲਦੀ ਬਾਹਰ ਆਉਣਗੇ।
ਈਡੀ ਦੀ ਚੁਣੌਤੀ ਨੂੰ ਕਿਵੇਂ ਵੇਖਦੇ ਹੋ ਜਿਹੜਾ?
ਦੇਖੋ, ਚੁਣੌਤੀ ਤਾਂ ਹੈ ਹੀ ਜੀ ਕਿ ਪਹਿਲੀ ਗੱਲ ਤਾਂ ਜਿਵੇਂ ਪਹਿਲਾਂ ਸੰਜੇ ਸਿੰਘ ਜੀ, ਉਹਨਾਂ ਦੀ ਬੇਲ ਹੋ ਗਈ, ਉਹਨਾਂ ਨੂੰ ਅੰਦਰ ਰਹਿਣਾ ਪਿਆ। ਮਨੀਸ਼ ਸਿਸੋਦੀਆ ਜੀ ਸਾਡੇ ਡਿਪਟੀ ਮੁੱਖ ਮੰਤਰੀ ਦਿੱਲੀ ਦੇ ਆਲਰੇਡੀ ਜੇਲ੍ਹ ਦੇ ਅੰਦਰ ਬੰਦ ਨੇ। ਸਤਿੰਦਰ ਜੈਨ ਸਾਹਿਬ ਆਲਰੇਡੀ ਹੈਲਥ ਮਿਨਿਸਟਰ ਸੀਗੇ, ਉਹ ਜੇਲ੍ਹ 'ਚ ਬੰਦ ਨੇ। ਅਰਵਿੰਦ ਕੇਜਰੀਵਾਲ ਸਾਹਿਬ ਜੇਲ੍ਹ 'ਚ ਬੰਦ ਸੀਗੇ, ਹੁਣ ਜ਼ਮਾਨਤ 'ਤੇ ਆਏ ਸੀਗੇ, ਅੱਜ ਫਿਰ ਦੁਬਾਰਾ ਜ਼ਮਾਨਤ ਹੋਈ ਸੀ, ਦੁਬਾਰਾ ਹੁਣ ਕੋਈ ਪ੍ਰੋਬਲਮ ਆ ਗਈ। ਤੇ ਕਿਤੇ ਨਾ ਕਿਤੇ ਈਡੀ ਦੀ ਜਿਹੜੀ ਹੈਗੀ ਗੱਲਬਾਤ, ਉਹ ਤਾਂ ਸਾਰਾ ਦੇਸ਼ ਦੇਖ ਹੀ ਰਿਹਾ ਜੀ ਕਿ ਕੀ ਚੱਲ ਰਿਹਾ। ਪਰ ਗੱਲ ਇਹ ਹੈ ਕਿ ਮੈਂ ਤਾਂ ਅਕਸਰ ਇੱਕ ਗੱਲ ਦਾ ਜ਼ਿਕਰ ਕਰਦਾ ਹੁੰਦਾ ਕਿ ਜਿਹਦੇ ਪੱਲੇ ਸੱਚ ਕੋਠੇ ਚੜ੍ਹ ਕੇ ਨੱਚ, ਬਾਬਾ ਬੁੱਲ੍ਹੇ ਸ਼ਾਹ ਦਾ ਇਹ ਕਲਾਮ ਹੈ, ਔਰ ਸੱਚ ਕਦੇ ਦਬਦਾ ਨਹੀਂ। ਟਾਈਮ ਜ਼ਰੂਰ ਲੱਗ ਸਕਦਾ ਪਰ ਇਨਸਾਫ ਮਿਲੇਗਾ। ਮੈਨੂੰ ਉਮੀਦ ਹੈ, ਸਾਨੂੰ ਸਾਰਿਆਂ ਨੂੰ ਉਮੀਦ ਹੈ ਕੋਰਟ ਦੇ ਉੱਪਰ, ਸਾਡੇ ਜੁਡੀਸ਼ੀਅਲ ਸਿਸਟਮ ਦੇ ਉੱਪਰ ਕਿ ਜ਼ਰੂਰ ਇਨਸਾਫ ਹੋਏਗਾ ਜੀ।
ਇਹ ਹੈਗੇ ਆ, ਕੰਮ ਸ਼ੁਰੂ ਹੋ ਗਿਆ ਜੀ ਇੱਥੇ। ਪਿਛਲੇ ਪਰਲੇ ਪਾਸੇ ਜਿਹੜਾ ਹੈਗਾ, ਇਹਨਾਂ ਨੌ ਦਰਵਾਜ਼ਿਆਂ ਦੇ ਪਰਲੇ ਪਾਸੇ ਪਾਣੀ ਰੋਕਣ ਵਾਲਾ ਕੰਮ ਸ਼ੁਰੂ ਕਰ ਦਿੱਤਾ ਹੈਗਾ। ਹੁਣ ਕੱਲ੍ਹ ਸਵੇਰ 9 ਵਜੇ ਮੇਰੇ ਐਸਡੀਓ ਆਉਣਗੇ ਰਾਘਵ ਜੀ, ਉਹ ਆ ਕੇ ਚੈੱਕ ਕਰਨਗੇ ਐਂਡ ਵਿਸ਼ਵਾਸ ਦਵਾਇਆ ਵੀ ਕੱਲ੍ਹ ਸੁਬਾਹ ਉਸ ਅੱਜ ਸ਼ਾਮ ਤੱਕ ਉੱਧਰੋਂ ਹੋ ਜਾਏਗਾ ਐਂਡ ਕੱਲ੍ਹ ਸੁਬਾਹ ਇੱਧਰੋਂ ਕੰਮ ਸ਼ੁਰੂ ਹੋ ਜਾਣਾ, ਸਾਰੀ ਮਿੱਟੀ ਹਟਾ ਦਿੱਤੀ ਜਾਊਗੀ। ਮੋਰਓਵਰ ਪਿਛਲੀ ਵਾਰੀ ਥੋੜ੍ਹੀ ਪ੍ਰੋਬਲਮ ਆਈ ਸੀ, ਉਹਨਾਂ ਦਾ ਇੱਕ ਕਾਰਨ ਇਹ ਵੀ ਸੀ ਵੀ ਅੰਗਰੇਜ਼ਾਂ ਟਾਈਮ ਦਾ ਇੱਕ ਪੁਲ ਸੀਗਾ ਛੀਟਾਂ ਵਾਲੇ ਤੋਂ ਤੁਸੀਂ ਜਦੋਂ ਵੱਡੇ ਪੁਲ ਦੇ ਨੇੜੇ ਸੀ, ਉਹਦੀ ਡਾਫ ਬਹੁਤ ਵੱਡੀ ਲੱਗਦੀ ਸੀ। PWD department ਨਾਲ ਲਿਖਾ ਪੜ੍ਹੀ, ਲਗਾਤਾਰ ਲਿਖਾ ਪੜ੍ਹੀ ਕਰਕੇ ਡੀਸੀ ਸਾਹਿਬ ਦੇ ਰਾਹੀਂ, ਤੇ ਉਹਦਾ ਠੇਕਾ ਜਿਹੜਾ ਹੈਗਾ ਉਹਨਾਂ ਨੇ PWD ਨੇ ਦੇਖ ਕੇ ਉਹ ਜਿਹੜੀ ਡਾਫ ਲੱਗਦੀ ਸੀ ਉਹ ਪੁਲ ਪਾਸੇ ਰਿਮੂਵ ਹੋ ਗਿਆ ਜੀ, ਉਹਨੂੰ ਹਟਾ ਦਿੱਤਾ ਗਿਆ। ਉਹਦੇ ਨਾਲ ਪਾਣੀ ਹੁਣ ਰੁਕੂਗਾ ਨਹੀਂ ਜੀ। ਜਿੱਥੋਂ ਤੱਕ ਹੈਗਾ, ਪਿਛਲੀ ਵਾਰੀ ਬਰਸਾਤੀ ਸੀਜ਼ਨ ਦੇ ਵਿੱਚ ਜਿੱਥੇ ਸਾਨੂੰ ਲੱਗਦਾ ਸੀ ਕਮਜ਼ੋਰ ਨੇ ਪਟੜੀਆਂ, ਉੱਥੇ ਅਸੀਂ ਕਾਫੀ ਸਾਰੀ ਮਿੱਟੀ ਵੀ ਪਵਾਈ ਸੀ ਐਂਡ ਦਰਖਤ ਵੀ ਲਵਾਏ ਸੀਗੇ। ਤੇ ਐਤਕੀ ਵੀ ਮੈਂ ਤਾਂ ਇਹ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਪਟੜੀਆਂ ਤੇ ਅਸੀਂ ਹੋਰ ਦਰਖਤ ਲੋਕਾਂ ਨੂੰ ਵੀ ਕਹਿੰਦੇ ਵੀ ਹੋਰ ਲਾਓ ਜੀ। ਤੇ ਮੈਂ ਜਿਹੜਾ ਵਿਸ਼ਵਾਸ ਕਰਦਾ ਹੈਗਾ ਵੀ ਐਤਕੀ ਕੁਦਰਤ ਸਾਡੇ ਤੇ ਮਿਹਰਬਾਨ ਰਹੇਗੀ।